ਲਓ ਜੀ, ਅੱਜ ਇੱਕ ਤੁਹਾਨੂੰ ਹੋਰ ਅਜੀਬ ਚੀਜ਼ ਦਿਖਾਉਂਦੇ ਆ। ਆਹ ਬੂਟਾ ਤੁਸੀਂ ਪਛਾਣ ਸਕਦੇ ਹੋ ਚੰਗੀ ਤਰ੍ਹਾਂ, ਤੇ ਜਿਹੜੇ ਨਹੀਂ ਪਛਾਣ ਚਾਹੁੰਦਾ ਤਾਂ ਮੈਂ ਦੱਸ ਦਿੰਦਾ ਜੀ, ਇਹ ਜਾਮਣ ਦਾ ਬੂਟਾ ਤੇ ਆ ਇਹਦੇ ਉੱਤੇ ਕੋਈ ਚੀਜ਼ ਲੱਗੀ ਹੋਈ ਤੁਹਾਨੂੰ ਦਿਖਾਉਂਦੇ ਆ, ਜਿਹੜੀ ਜਾਮਣ ਦੇ ਬੂਟੇ ਦੇ ਉੱਤੇ ਨਹੀਂ ਲੱਗ ਸਕਦੀ। ਤੇ ਆ ਮਾਰਿਓ ਨਿਗਾਹ ਤੁਸੀਂ ਥੋੜੀ ਜਿਹੀ ਇੱਥੇ ਇੱਕ ਨੂੰ। ਇਹ ਆ ਲਓ ਜੀ, ਤੇ ਤੁਸੀਂ ਦੇਖ ਕੇ ਦੱਸਣਾ ਵੀ ਜਾਮਣ ਦੇ ਬੂਟੇ ਨੂੰ ਕੀ ਲੱਗਿਆ ਹੋਇਆ। ਆਹ ਦੇਖ ਸਕਦੇ ਹੋ ਤੁਸੀਂ, ਆਹ ਜਾਮਣ ਦਾ ਬੂਟਾ ਜੀ, ਤੇ ਆਹ ਤੁਸੀਂ ਸਾਰਾ ਦੇਖ ਸਕਦੇ ਹੋ ਵੀ ਆਹ ਜਾਮਣ ਦੇ ਬੂਟੇ ਨੂੰ ਕੀ ਚੀਜ਼ ਲੱਗੀ ਹੋਈ ਹੈ ਤੇ ਹੈਰਾਨ ਕਰਨ ਵਾਲੀ ਹੈ। ਸੋ ਬਾਹਲਾ ਹੈਰਾਨ ਨਾ ਹੋਇਓ ਜੀ, ਮੈਂ ਦੱਸ ਵੀ ਦਿੰਦਾ। ਇਹਦੇ ਉੱਤੇ ਸਾਡੇ ਮਿੱਠੇ ਕੱਦੂ ਦੀ ਵੇਲ ਚੜੀ ਹੈ, ਜਿਹਨੂੰ ਤੁਸੀਂ ਪੇਠਾ ਵੀ ਕਹਿ ਦਿੰਦੇ ਹੋ। ਅਲੱਗ-ਅਲੱਗ ਭਾਸ਼ਾ ਦੇ ਵਿੱਚ ਤੁਸੀਂ ਕੁਝ ਹੋਰ ਵੀ ਕਹਿ ਸਕਦੇ ਹੋ। ਵੈਸੇ ਹੈ ਬੂਟਾ ਜਾਮਣ ਦਾ ਹੀ ਹੈ।